ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਮੈਂ ਸਲਵਾਰ ਦੀ ਸਟਿਚਿੰਗ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਕੇ ਰੱਖਿਓ। ਆ ਦੇਖੋ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਆਸਣ ਦੀ ਸੀਨ ਲਾਵਾਂਗੇ, ਜਿਹੜੀ ਆਪਾਂ ਸਲਵਾਰ ਦੀ ਕਟਿੰਗ ਕੀਤੀ ਹੋਈ ਸੀ। ਸਭ ਤੋਂ ਪਹਿਲਾਂ ਆਪਾਂ ਦੋਨਾਂ ਆਸਣ ਦੀ ਸੀਨ ਲਾਵਾਂਗੇ। ਆ ਦੇਖੋ ਜੀ, ਸਿੱਧੇ ਪਾਸੇ ਤੋਂ ਦੋਨੋਂ ਆਸਣ ਇਸ ਤਰ੍ਹਾਂ ਆਪਾਂ ਜੋੜ ਲਵਾਂਗੇ ਤੇ ਇਸ ਦੇ ਬੈਕ ਸਾਈਡ ਤੇ ਆਪਾਂ ਸੀਨ ਲਾਵਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਆਸਣ ਦੀ ਸੀਨ ਲਾਵਾਂਗੇ। ਆ ਦੇਖੋ ਜੀ, ਹੁਣ ਆਪਾਂ ਦੂਜੇ ਸਾਈਡ ਵਾਲੇ ਆਸਣ ਦੀ ਵੀ ਸੀਨ ਲਾ ਲਾਂਗੇ। ਦੋਨੋਂ ਆਸਣ ਜੋੜ ਕੇ ਸਿੱਧੇ ਪਾਸੇ ਤੋਂ ਹੁਣ ਆਪਾਂ ਇਸ ਤਰ੍ਹਾਂ ਬੈਕ ਸਾਈਡ ਰੱਖ ਕੇ ਸੀਨ ਲਾਵਾਂਗੇ। ਆ ਦੇਖੋ ਜੀ, ਪੁੱਠੇ ਪਾਸੇ ਸੀਨ ਲਾਵਾਂਗੇ। ਸਲਵਾਰ ਦੀ ਸਟਿਚਿੰਗ ਕਰਨ ਲੱਗਿਆਂ ਆਪਾਂ ਸਭ ਤੋਂ ਪਹਿਲਾਂ ਦੋਨੋਂ ਸਾਈਡਾਂ ਵਾਲੇ ਆਸਣ ਦੀ ਸੀਨ ਲਾਉਣੀ ਹੈ। ਸਭ ਤੋਂ ਪਹਿਲਾਂ ਆਸਣ ਦੀ ਸੀਨ ਲਾਵਾਂਗੇ। ਆਸਣ ਦੀ ਸੀਨ ਲਾਉਣ ਤੋਂ ਬਾਅਦ ਹੁਣ ਆਪਾਂ ਦੇਖੋ ਜੀ, ਇੱਕ ਪਾਸੇ ਦੇ ਕੁੰਦੇ ਨਾਲ ਆਪਾਂ ਪੱਲਾ ਅਟੈਚ ਕਰਾਂਗੇ। ਆ ਦੇਖੋ, ਦੋਨੋਂ ਆਪਣੇ ਇਸ ਤਰ੍ਹਾਂ, ਇਹ ਆਪਣੀ ਆਸਣ ਵਾਲੀ ਸੀਨ ਹੈ ਤੇ ਆਹ ਆਪਣੀ ਕੁੰਦੇ ਵਾਲੀ, ਇਹ ਆਪਣਾ ਕੁੰਦੇ ਵਾਲੀ ਸਾਈਡ ਹੈ ਤੇ ਇਸ ਦੇ ਨਾਲ ਆਪਾਂ ਪੱਲਾ ਅਟੈਚ ਕਰਾਂਗੇ। ਕੁੰਦੇ ਵਾਲੀ ਸਾਈਡ ਦੇ ਨਾਲ ਆਪਾਂ ਪੱਲਾ ਅਟੈਚ ਕਰਾਂਗੇ ਤੇ ਇਸ ਤਰ੍ਹਾਂ ਸੀਨ ਲਾਵਾਂਗੇ। ਦੋਨੋਂ ਸਾਈਡ ਆਪਾਂ ਸਿੱਧੇ ਪਾਸੇ ਤੋਂ ਰੱਖ ਕੇ ਬੈਕ ਸਾਈਡ ਸੀਨ ਲਾਵਾਂਗੇ। ਇਸੇ ਤਰ੍ਹਾਂ ਹੀ ਆਪਾਂ ਇੱਕ ਇੱਕ ਪੈਰ ਦੀ ਸਿਲਾਈ ਲਗਾਵਾਂਗੇ। ਤੇ ਹੁਣ ਆਪਾਂ ਦੂਜੀ ਸਾਈਡ ਤੋਂ ਵੀ ਕੁੰਦੇ ਦੇ ਨਾਲ ਆਪਾਂ ਪੱਲਾ ਅਟੈਚ ਕਰਾਂਗੇ, ਪੱਲੇ ਦੀ ਸੀਨ ਲਾਵਾਂਗੇ। ਆ ਦੇਖੋ ਜੀ, ਪੌਂਚੇ ਵਾਲੀ ਸੀਨ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਕੁੰਦੇ ਵਾਲੀ, ਇਸੇ ਤਰ੍ਹਾਂ ਹੀ ਆਪਾਂ ਇੱਕ ਇੱਕ ਪੈਰ ਦੀ ਸੀਨ ਲਾ ਕੇ ਇਸ ਤਰ੍ਹਾਂ ਸਾਰੀ ਸੀਨ ਲਾ ਕੇ ਤਿਆਰ ਕਰ ਲਾਂਗੇ। ਦੂਜੀ ਸਾਈਡ ਤੋਂ ਵੀ ਆਪਾਂ ਉਸੇ ਤਰ੍ਹਾਂ ਹੀ ਕੁੰਦੇ ਦੇ ਨਾਲ ਜਿਹੜਾ ਪੱਲਾ ਅਟੈਚ ਕਰਾਂਗੇ, ਉਸੇ ਤਰ੍ਹਾਂ ਹੀ ਸੀਨ ਲਾਵਾਂਗੇ। ਇੱਕ ਇੱਕ ਪੈਰ ਦੀ ਸੀਨ ਲਾ ਕੇ ਤਿਆਰ ਕਰ ਲਾਂਗੇ।
ਦੋਨਾਂ ਸਾਈਡਾਂ ਤੋਂ ਆਪਾਂ ਉਸੇ ਤਰ੍ਹਾਂ ਹੀ ਕੁੰਦੇ ਦੇ ਨਾਲ ਆਪਾਂ ਇਸ ਤਰ੍ਹਾਂ ਪੱਲਾ ਅਟੈਚ ਕਰ ਲਾਂਗੇ। ਆਪਣੇ ਦੋਨੋਂ ਪੱਲੇ ਇਸੇ ਤਰ੍ਹਾਂ ਹੀ ਅਟੈਚ ਹੋ ਚੁੱਕੇ ਨੇ। ਆਹ ਦੇਖੋ ਜੀ, ਇਸ ਤਰ੍ਹਾਂ। ਹੁਣ ਆਪਾਂ ਦੇਖੋ ਆਸਣ ਵਾਲੀ ਸਾਈਡ ਤੋਂ ਆਪਾਂ ਬੈਲਟ ਦਾ ਨਿਸ਼ਾਨ ਲਾਵਾਂਗੇ। ਆਹ ਦੇਖੋ ਜੀ, ਆਸਣ ਵਾਲੀ ਸਾਈਡ ਤੋਂ ਆਪਾਂ 22 ਇੰਚ ਆਪਣੀ ਬੈਲਟ ਹੈ ਤੇ ਇੱਕ ਪਾਸੇ ਆਪਾਂ 12 ਇੰਚ ਦਾ ਨਿਸ਼ਾਨ ਲਗਾਵਾਂਗੇ। 11 ਇੰਚ ਆਪਣਾ 22 ਇੰਚ ਦਾ ਹਾਫ ਹੋ ਗਿਆ ਤੇ 1 ਇੰਚ ਆਪਾਂ ਵੱਧ ਤੇ ਨਿਸ਼ਾਨ ਲਾਵਾਂਗੇ, 12 ਇੰਚ ਤੇ ਆਪਾਂ ਨਿਸ਼ਾਨ ਲਗਾਵਾਂਗੇ। ਆ ਦੇਖੋ ਜੀ, ਇਹ ਆਪਾਂ ਬੈਲਟ ਅਟੈਚ ਕਰਾਂਗੇ ਬਾਅਦ ਵਿੱਚ ਇਹਦੇ ਨਾਲ। ਤੇ ਦੂਜੀ ਸਾਈਡ ਤੋਂ ਵੀ ਆਪਾਂ ਉਸੇ ਤਰ੍ਹਾਂ ਹੀ ਨਿਸ਼ਾਨ ਲਾਵਾਂਗੇ। ਆ ਦੇਖੋ ਜੀ, ਆਸਣ ਵਾਲੀ ਜਗ੍ਹਾ ਤੋਂ ਆਪਾਂ ਇਸ ਤਰ੍ਹਾਂ ਇੰਚ ਟੇਪ ਰੱਖਾਂਗੇ ਤੇ ਇਸ ਸਾਈਡ ਵੀ ਆਪਾਂ 12 ਇੰਚ ਤੇ ਨਿਸ਼ਾਨ ਲਾਵਾਂਗੇ। 22 ਇੰਚ ਆਪਣੀ ਬੈਲਟ ਜਿਹੜੀ ਤਿਆਰ ਹੈ ਤੇ 1-1 ਇੰਚ ਦੋਨਾਂ ਸਾਈਡਾਂ ਤੋਂ ਵੱਧ ਰੱਖਾਂਗੇ, ਕਿਉਂਕਿ ਆਪਾਂ ਬੈਕ ਸਾਈਡ ਤੇ ਵੀ ਅੱਧੇ ਅੱਧੇ ਇੰਚ ਦੀ ਆਪਾਂ ਜਿਹੜੀ ਬੈਕ ਸਾਈਡ ਤੇ ਵੀ ਵਲ ਪਾਵਾਂਗੇ ਅੱਧੇ ਅੱਧੇ ਇੰਚ ਦੇ ਪਿਛਲੇ ਪਾਸੇ ਵੀ। ਆ ਦੇਖੋ ਜੀ, ਤੇ ਜਿੱਥੇ ਆਪਾਂ ਨਿਸ਼ਾਨ ਲਾਇਆ ਉਹ ਵਾਲੇ ਆਪਾਂ ਆਸਣ ਨੂੰ ਛੱਡ ਕੇ ਦੂਜੇ ਆਸਣ ਤੇ ਆਪਾਂ ਜਿਹੜੇ ਨੇ ਆਪਾਂ ਵਲ ਪਾਉਣੇ ਨੇ। ਸਲਵਾਰ ਦੇ ਵਲ ਆਪਾਂ ਦੂਜੀ ਸਾਈਡ ਵਾਲੇ ਆਸਣ ਤੇ ਪਾਵਾਂਗੇ। ਆ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਛੋਟਾ ਜਿਹਾ ਇੱਕ ਪੁੰਗ ਪਾਵਾਂਗੇ। ਸ਼ੁਰੂ ਵਿੱਚ ਆਪਾਂ ਛੋਟਾ ਵਲ ਪਾਵਾਂਗੇ। ਤੇ ਉਸ ਤੋਂ ਬਾਅਦ ਆ ਦੇਖੋ ਜੀ, ਮੇਰੀ ਮਸ਼ੀਨ ਦੇ ਨਾਲ ਇਹ ਥੋੜਾ ਨਿਸ਼ਾਨ ਜਿਹਾ ਬਣਿਆ ਹੋਇਆ, ਮੈਂ ਇਸ ਦੀ ਸੇਧ ਤੇ ਹੀ ਸਾਰੇ ਵਲ ਪਾਉਂਦੀ ਹਾਂ ਤੇ ਉਹ ਸਾਰੇ ਵਲ ਇੱਕ ਸਾਰ ਪੈਂਦੇ ਨੇ। ਆ ਦੇਖੋ ਜੀ, ਪਹਿਲਾਂ ਆਪਾਂ ਛੋਟਾ ਵਲ ਪਾਉਣਾ ਤੇ ਉਸ ਤੋਂ ਬਾਅਦ ਆਪਾਂ ਇਸੇ ਨਿਸ਼ਾਨ ਦੀ ਸੇਧ ਤੇ ਸਾਰੇ ਵਲ ਪਾਵਾਂਗੇ। ਆ ਦੇਖੋ ਜੀ, ਇਸੇ ਤਰ੍ਹਾਂ ਹੀ ਸਾਰੇ ਵਲ ਜਿਹੜੇ ਨੇ ਆਪਾਂ ਇੱਕ ਪਾਸੇ ਦੇ ਕੁੰਦੇ ਦੇ ਵਲ ਆਪਣੇ ਪੈ ਚੁੱਕੇ ਨੇ।
ਆਹ ਦੇਖੋ ਜੀ, ਹੁਣ ਆਪਾਂ ਦੂਜੀ ਸਾਈਡ ਵੀ ਪਾਵਾਂਗੇ ਉਸੇ ਤਰ੍ਹਾਂ ਹੀ। ਆਹ ਦੇਖੋ ਜੀ, ਆਹ ਦੇਖੋ ਜੀ, ਦੂਜੀ ਸਾਈਡ ਵੀ ਆਪਾਂ ਉਸੇ ਤਰ੍ਹਾਂ ਹੀ ਵਲ ਪਾਵਾਂਗੇ। ਜਿਹੜਾ ਇਹ ਮਸ਼ੀਨ ਦਾ ਨਿਸ਼ਾਨ ਬਣਿਆ ਹੋਇਆ, ਇਸ ਦੇ ਅੱਧ ਤੇ ਇੱਕ ਛੋਟਾ ਵਲ ਪਾਉਣ ਤੋਂ ਬਾਅਦ ਫਿਰ ਇਸੇ ਸੇਧ ਤੋਂ ਆਪਾਂ ਸਾਰੇ ਵੱਡੇ ਵਲ ਪਾਵਾਂਗੇ। ਆ ਦੇਖੋ ਜੀ, ਬਾਕੀ ਸਾਰੇ ਵਲ ਆਪਾਂ ਇਹ ਵਾਲੇ ਨਿਸ਼ਾਨ ਦੀ ਸੇਧ ਤੇ ਪਾਵਾਂਗੇ। ਆ ਦੇਖੋ ਜੀ, ਇਹ ਆਪਣੇ 11 11 ਦੋਨਾਂ ਸਾਈਡਾਂ ਤੇ ਵਲ ਜਿਹੜੇ ਪੈ ਚੁੱਕੇ ਨੇ। ਦੋਨਾਂ ਸਾਈਡਾਂ ਤੇ ਆਪਣੇ ਇਹ ਦੇਖੋ ਜੀ, ਆਹ ਜਿਹੜਾ ਆਪਾਂ ਨਿਸ਼ਾਨ ਲਾਇਆ ਹੋਇਆ ਸੀ, ਇੱਕ ਵਲ ਆਪਾਂ ਇੱਥੇ ਛੋਟਾ ਲਾਸਟ ਤੇ ਵੀ ਛੋਟਾ ਵਲ ਪਾਵਾਂਗੇ। ਜਿਹੜਾ ਇਹ ਨਿਸ਼ਾਨ ਆਪਣਾ ਬਣਿਆ ਹੋਇਆ, ਇੱਥੇ ਵੀ, ਇੱਥੋਂ ਤੱਕ ਵੀ ਆਪਾਂ ਇੱਕ ਛੋਟਾ ਵਲ ਪਾ ਲਾਂਗੇ ਦੋਨਾਂ ਸਾਈਡਾਂ ਤੋਂ। ਤੇ ਇਹ ਆਪਣੇ 11 11 ਦੋਨਾਂ ਸਾਈਡਾਂ ਦੇ ਵਲ ਜਿਹੜੇ ਨੇ ਪੈ ਚੁੱਕੇ ਨੇ। ਬਹੁਤ ਹੀ ਘੱਟ ਕੱਪੜੇ 'ਚ ਆਪਾਂ ਬਹੁਤ ਹੀ ਵਧੀਆ ਸਲਵਾਰ ਜਿਹੜੀ ਬਣਾ ਕੇ ਤਿਆਰ ਕਰ ਚੁੱਕੇ ਹਾਂ। ਹੁਣ ਆਪਾਂ ਬੈਲਟ ਬਣਾਵਾਂਗੇ। ਬੈਲਟ ਦਾ ਆਪਣਾ ਕੱਪੜਾ ਘੱਟ ਸੀ, ਇਹਦੇ ਨਾਲ ਆਪਾਂ ਥੋੜ੍ਹਾ ਜਿਹਾ ਹੋਰ ਕੱਪੜਾ ਅਟੈਚ ਕੀਤਾ ਤੇ ਇਸ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਅਟੈਚ ਕਰਨ ਤੋਂ ਬਾਅਦ ਉੱਪਰੋਂ ਕਟਿੰਗ ਕਰਾਂਗੇ। ਤੇ ਕਟਿੰਗ ਕਰਨ ਤੋਂ ਬਾਅਦ ਹੁਣ ਆਪਾਂ ਫਰੰਟ ਵਾਲੀ ਸੀਨ ਲਾਵਾਂਗੇ। ਦੋਨਾਂ ਸਾਈਡਾਂ ਤੋਂ ਦੋਨੋਂ ਇਹ ਕੱਪੜੇ ਜਿਹੜੇ ਨੇ ਅਟੈਚ ਕਰ ਲਾਂਗੇ। ਇਹ ਆਪਣਾ ਵਿਚਾਲੇ ਵਾਲਾ ਨਿਸ਼ਾਨ ਹੈ, ਜਿੱਥੋਂ ਆਪਾਂ ਚਿੜੀ ਕੱਢਾਂਗੇ ਨਾਲਾ ਪਾਉਣ ਵਾਸਤੇ। ਆ ਦੇਖੋ ਜੀ, ਜਿਹੜਾ ਵੀ ਕੱਪੜਾ ਆਪਾਂ ਬੈਲਟ ਦੇ ਨਾਲ ਅਟੈਚ ਕਰਨੇ ਆ, ਬੈਲਟ ਨੂੰ ਵੱਡਾ ਕਰਨ ਦੇ ਲਈ ਉਹ ਆਪਾਂ ਕੱਪੜਾ ਜਿਹੜਾ ਫਰੰਟ ਤੇ ਰੱਖਣਾ। ਬੈਕ ਸਾਈਡ ਤੋਂ ਆਪਾਂ ਸਿੰਪਲ ਅਟੈਚ ਕਰਾਂਗੇ। ਜਿਹੜਾ ਵੀ ਆਪਾਂ ਕੱਪੜਾ ਲਾਉਂਦੇ ਆ ਬੈਲਟ ਦੇ ਨਾਲ, ਉਹ ਆਪਾਂ ਫਰੰਟ ਤੇ ਰੱਖਾਂਗੇ। ਆ ਦੇਖੋ ਜੀ, ਤੇ ਹੁਣ ਆਪਾਂ ਦੋਨਾਂ ਸਾਈਡਾਂ ਤੋਂ ਇਸ ਤਰ੍ਹਾਂ ਸੀਨ ਲਾ ਲਾਂਗੇ। ਆ ਦੇਖੋ ਜੀ, ਥੋੜ੍ਹਾ ਆਪਾਂ ਸੀਨ ਜਿਹੜੀ ਛੱਡੀ ਹੋਈ ਹੈ ਚਿੜੀ ਵਾਸਤੇ, ਥੋੜ੍ਹਾ ਕੱਪੜਾ ਆਪਾਂ ਛੱਡਿਆ ਹੋਇਆ ਸੀ, ਉਹਦੀ ਆਪਾਂ ਚਿੜੀ ਬਣਾਵਾਂਗੇ ਬਾਅਦ ਵਿੱਚ। ਆ ਦੇਖੋ ਜੀ, ਤੇ ਜਿਹੜਾ ਕੱਪੜਾ ਨਾਲ ਅਟੈਚ ਕੀਤਾ ਉੱਥੇ ਵੀ ਆਪਾਂ ਗੁੰਮ ਸੀਨ ਲਾ ਲਾਂਗੇ ਇਸ ਤਰ੍ਹਾਂ।
ਹੁਣ ਆਪਾਂ ਗੁੰਮ ਸੀਣਾ ਲਾਉਣ ਤੋਂ ਬਾਅਦ ਹੁਣ ਆਪਾਂ ਇਸ ਤਰ੍ਹਾਂ ਚਿੜੀ ਬਣਾਵਾਂਗੇ। ਆ ਦੇਖੋ ਜੀ, ਕੱਪੜਾ ਫੋਲਡ ਕਰਾਂਗੇ, 1 ਇੰਚ ਤੋਂ ਥੋੜ੍ਹਾ ਜਿਹਾ ਘੱਟ ਕੱਪੜਾ ਇਸ ਤਰ੍ਹਾਂ ਫੋਲਡ ਕਰਕੇ ਤੇ ਇੱਥੇ ਆਪਾਂ ਸੀਨ ਲਾ ਲਾਂਗੇ। ਆ ਦੇਖੋ ਜੀ, ਇੱਕ ਸਾਰ ਕੱਪੜਾ ਰੱਖ ਕੇ ਸੀਨ ਲਾ ਲਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਆਪਣੀ ਬੈਲਟ ਜਿਹੜੀ ਬਣ ਕੇ ਤਿਆਰ ਹੋ ਚੁੱਕੀ ਹੈ। ਆ ਦੇਖੋ ਜੀ, ਇਸ ਤਰ੍ਹਾਂ ਆਪਣੀ ਇਹ ਚਿੜੀ ਜਿਹੜੀ ਬਣੂਗੀ ਨਾਲਾਂ ਪਾਉਣ ਲਈ। ਆ ਦੇਖੋ, ਤੇ ਹੁਣ ਆਪਾਂ ਬੈਲਟ ਦੇ ਨਾਲ ਸਲਵਾਰ ਅਟੈਚ ਕਰਾਂਗੇ। ਜਿਹੜੇ ਵਲ ਆਪਾਂ ਪਾਏ ਹੋਏ ਸੀ ਉਹ ਵਾਲੀ ਸਾਈਡ ਤੋਂ ਫਰੰਟ ਵਾਲੀ ਜਿੱਥੇ ਆਪਾਂ ਚਿੜੀ ਕੱਢੀ ਹੋਈ ਬੈਲਟ ਦੀ, ਉਹਨਾਂ ਦੋਨਾਂ ਨੂੰ ਆਪਾਂ ਵਿਚਾਲੇ ਆਸਣ ਵਾਲੇ ਸੀਨ ਦੇ ਨਾਲ ਬੈਲਟ ਆਪਾਂ ਅਟੈਚ ਕਰਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਰੱਖ ਕੇ ਸੀਨ ਲਾਵਾਂਗੇ। ਤੇ ਇਹ ਲਾਸਟ 'ਚ ਆਪਣਾ ਜਿਹੜਾ ਬੈਲਟ ਦਾ ਕੱਪੜਾ ਘੱਟ ਜਾਂਦਾ ਤੇ ਜਿਹੜਾ ਆਪਣਾ ਲਾਸਟ 'ਤੇ ਆਸਣ ਵਾਲੀ ਸੀਨ ਹੈ ਉਹ ਥੋੜ੍ਹੀ ਵੱਧ ਜਾਂਦੀ ਹੈ, ਕਿਉਂਕਿ ਇਹ ਆਪਾਂ ਵੱਧ ਰੱਖੀ ਹੋਈ ਹੈ। ਤੇ ਇੱਥੇ ਆਪਾਂ ਛੋਟਾ ਜਿਹਾ ਇੱਕ ਵਲ ਪਾ ਲਾਂਗੇ ਆਸਣ ਵਾਲੀ ਸਾਈਡ 'ਤੇ, ਤੇ ਫਿਰ ਆਪਣੀ ਬੈਲਟ ਵਾਲੀ ਸਾਈਡ ਜਿਹੜੀ ਹੈ ਉਹ ਬਿਲਕੁਲ ਸਹੀ ਆ ਜੂਗੀ। ਛੋਟਾ ਜਿਹਾ ਇੱਕ ਵਲ ਪਾ ਕੇ ਆਪਾਂ ਇਸ ਨੂੰ ਪੂਰਾ ਕਰਾਂਗੇ। ਇਹ ਆਪਣੇ ਸਲਵਾਰ ਦੇ ਬੈਕ ਸਾਈਡ ਵਾਲੇ ਇੱਕ ਇੱਕ ਵਲ ਆ ਜਾਣਗੇ ਦੋਨਾਂ ਸਾਈਡਾਂ ਤੋਂ। ਆਹ ਦੇਖੋ ਜੀ, ਇਸ ਤਰ੍ਹਾਂ ਆ ਜਾਣਗੇ ਇਹ ਵਲ। ਆਹ ਦੇਖੋ ਜੀ, ਆਸਣ ਵਾਲੀ ਸਾਈਡ ਤੋਂ ਆਪਾਂ ਇਸ ਤਰ੍ਹਾਂ ਇੱਕ ਛੋਟਾ ਜਿਹਾ ਵਲ ਪਾ ਲਾਂਗੇ ਤੇ ਇਹ ਆਪਣੀ ਬੈਲਟ ਨਾਲ ਸੇਮ ਅਟੈਚ ਹੋ ਜੂਗੀ। ਹੁਣ ਆਪਾਂ ਪੌਂਚਿਆਂ ਲਈ ਇਸ ਤਰ੍ਹਾਂ ਕੱਪੜਾ ਜੋੜਾਂਗੇ। ਆ ਦੇਖੋ ਜੀ, ਪੌਂਚੇ ਦੇ ਬਰਾਬਰ ਆਪਾਂ ਸੇਮ ਕੱਪੜਾ ਰੱਖਾਂਗੇ ਤੇ ਉਸ ਦੇ ਉੱਪਰ ਬੁਕਰਮ ਰੱਖ ਕੇ, ਆ ਦੇਖੋ ਜੀ, ਇਸ ਤਰ੍ਹਾਂ ਜੇਕਰ ਤੁਸੀਂ ਚਾਹੋ ਤਾਂ ਥੋੜ੍ਹੀ ਛੋਟਾ ਕੱਪੜਾ ਫੋਲਡ ਕਰ ਸਕਦੇ ਹੋ, ਪਰ ਮੈਂ ਬੁਕਰਮ ਦੇ ਬਰਾਬਰ ਹੀ ਕੱਪੜਾ ਲੈ ਕੇ ਫੋਲਡ ਕਰਦੀ ਹਾਂ।
ਤੇ ਇਸ ਤਰ੍ਹਾਂ ਆਪਾਂ ਮੋਟਾ ਵਖਾ ਕਰਕੇ ਸੀਨ ਲਾ ਲਾਂਗੇ। ਉੱਪਰੋਂ ਕੱਪੜਾ ਫੋਲਡ ਕਰਕੇ ਬੁਕਰਮ ਦੇ ਮੋਟਾ ਵਖਾ ਕਰਕੇ ਇਸ ਤਰ੍ਹਾਂ ਸੀਨ ਲਾ ਲਾਂਗੇ। ਸੀਨ ਲਾਉਣ ਤੋਂ ਬਾਅਦ ਜਿਹੜਾ ਆਪਣਾ ਇੱਕ ਇੱਕ ਪੈਰ ਦਾ ਕੱਪੜਾ ਰੱਖ ਕੇ ਬਾਕੀ ਕੱਪੜਾ ਆਪਾਂ ਕੱਟ ਲਾਂਗੇ। ਆਹ ਦੇਖੋ ਜੀ, ਇਸ ਨੂੰ ਫਿਰ ਆਪਾਂ ਹੁਣ ਪੌਂਚੇ ਨਾਲ ਅਟੈਚ ਕਰਾਂਗੇ। ਆ ਦੇਖੋ ਜੀ, ਇਸ ਤਰ੍ਹਾਂ। ਆਹ ਦੇਖੋ ਜੀ, ਇਹ ਆਪਣਾ ਪੌਂਚਾ ਹੈ ਤੇ ਇਹਦੇ ਉੱਪਰ ਆਪਾਂ ਇਸ ਤਰ੍ਹਾਂ ਬੁਕਰਮ ਵਾਲਾ ਆਪਾਂ ਕੱਪੜਾ ਰੱਖ ਕੇ ਇਸ ਤਰ੍ਹਾਂ ਅਟੈਚ ਕਰਾਂਗੇ। ਹੁਣ ਆਪਾਂ ਸੀਨ ਜਿਹੜੀ ਹੈ ਉਹ ਛੋਟੇ ਬਖੇ ਦੀ ਲਾਵਾਂਗੇ। ਬਖਾ ਛੋਟਾ ਕਰਕੇ ਹੁਣ ਸੀਨ ਲਾਵਾਂਗੇ ਆਪਾਂ। ਆਹ ਦੇਖੋ ਜੀ, ਇੱਕ ਆਪਾਂ ਸ਼ੁਰੂ ਵਿੱਚ ਕੱਪੜਾ ਫੋਲਡ ਕਰਕੇ ਪੌਂਚੇ ਵਾਲਾ ਸੀਨ ਲਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਉੱਪਰ ਵੀ ਇੱਕ ਸੀਨ ਲਾ ਲਾਂਗੇ ਤੇ ਫਿਰ ਆਪਾਂ ਵਿਚਾਲੇ 4-5 ਸੀਣਾਂ ਸਿੱਧੀਆਂ ਲਾਵਾਂਗੇ, ਇੱਕ ਇੱਕ ਪੈਰ ਦੀ ਸਪੇਸ ਰੱਖ ਕੇ। ਇਸ ਤਰ੍ਹਾਂ ਆਪਾਂ 4-5 ਸੀਣਾਂ ਸਿੱਧੀਆਂ ਲਾਵਾਂਗੇ। ਆਹ ਦੇਖੋ ਜੀ, ਫਿਰ ਆਪਾਂ ਵਿੱਚ ਆਹ ਦੇਖੋ ਜੀ, ਇਹ ਆਪਾਂ ਸਿੱਧੀਆਂ ਸੀਣਾਂ ਲਾਵਾਂਗੇ। ਪੌਂਚਾ ਫੋਲਡ ਕਰਕੇ ਬਾਅਦ ਵਿੱਚ ਆਪਾਂ ਸਿੱਧੀਆਂ ਸੀਣਾਂ ਲਾਈਆਂ ਹੋਈਆਂ ਨੇ। 5 ਸੀਣਾਂ ਲਾਉਣ ਤੋਂ ਬਾਅਦ ਵਿੱਚ ਆਪਾਂ ਸਕਰੋਲ ਪਾਵਾਂਗੇ ਇਸ ਤਰ੍ਹਾਂ। ਇਹ ਆਪਾਂ 5 ਸੀਣਾਂ ਸਿੱਧੀਆਂ ਲਾਈਆਂ ਹੋਈਆਂ ਨੇ ਤੇ ਵਿੱਚ ਆਪਾਂ ਇਹਨਾਂ ਸੀਣਾਂ ਦੇ ਵਿੱਚ ਆਪਾਂ ਇਸ ਤਰ੍ਹਾਂ ਸਕਰੋਲ ਬਣਾ ਲਾਂਗੇ। ਆਹ ਦੇਖੋ ਜੀ, ਕੱਪੜੇ ਨੂੰ ਆਪਾਂ ਇਸ ਤਰ੍ਹਾਂ ਅੱਗੇ ਪਿੱਛੇ ਕਰਕੇ ਇਸ ਤਰ੍ਹਾਂ ਸਕਰੋਲ ਬਣਾਵਾਂਗੇ। ਆਹ ਦੇਖੋ ਜੀ, ਇਹ ਆਪਣਾ ਪ੍ਰਿੰਟਡ ਕੱਪੜਾ, ਇਸ ਲਈ ਇਹਦੇ ਉੱਪਰ ਥੋੜ੍ਹਾ ਘੱਟ ਨਜ਼ਰ ਆ ਰਿਹਾ। ਜੇਕਰ ਤੁਸੀਂ ਪੌਂਚਿਆਂ ਦੇ ਡਿਜ਼ਾਈਨ ਦੇਖਣਾ ਚਾਹੁੰਦੇ ਹੋ ਤਾਂ ਉਹ ਮੈਂ ਪਲੇਨ ਕੱਪੜੇ ਦੇ ਉੱਪਰ ਤੁਹਾਨੂੰ ਪੌਂਚਿਆਂ ਦੇ ਡਿਜ਼ਾਈਨ ਬਣਾ ਕੇ ਦਿਖਾਵਾਂਗੀ। ਅਤੇ ਇਹ ਮੈਂ ਸਿੰਪਲ ਤਰੀਕੇ ਨਾਲ ਹੀ ਪੌਂਚੇ ਬਣਾ ਰਹੀ ਹਾਂ ਪ੍ਰਿੰਟਡ ਕੱਪੜੇ ਦੇ ਉੱਪਰ, ਕਿਉਂਕਿ ਇਹਦੇ ਉੱਪਰ ਇੰਨਾ ਜ਼ਿਆਦਾ ਨਜ਼ਰ ਨਹੀਂ ਆ ਰਿਹਾ। ਪਲੇਨ ਕੱਪੜੇ ਦੇ ਉੱਪਰ ਹੀ ਪੌਂਚੇ ਦਾ ਡਿਜ਼ਾਈਨ ਜਿਹੜੇ ਨੇ ਨਜ਼ਰ ਆਉਂਦੇ ਨੇ। ਇਹ ਆਪਾਂ ਦੂਜਾ ਪੌਂਚਾ ਵੀ ਉਸੇ ਤਰ੍ਹਾਂ ਹੀ ਬਣਾ ਲਾਂਗੇ। ਕੱਪੜਾ ਫੋਲਡ ਕਰਕੇ ਇੱਕ ਸ਼ੁਰੂ 'ਚ ਸੀਨ ਲਾਵਾਂਗੇ, ਬਾਅਦ ਵਿੱਚ ਆਪਾਂ 5-6 ਸੀਣਾਂ ਸਿੱਧੀਆਂ ਲਾਉਣ ਤੋਂ ਬਾਅਦ ਵਿਚਾਲੇ ਸਕਰੋਲ ਬਣਾ ਲਾਂਗੇ ਸਿੰਪਲ ਜਿਹੇ ਤਰੀਕੇ ਨਾਲ। ਆਹ ਦੇਖੋ ਜੀ, ਸਿੰਪਲ ਸਿੱਧੀਆਂ ਸੀਣਾਂ ਲਾ ਕੇ ਵਿੱਚ ਸਕਰੋਲ ਬਣਾ ਲਾਂਗੇ, ਕੱਪੜੇ ਨੂੰ ਅੱਗੇ ਪਿੱਛੇ ਇਸ ਤਰ੍ਹਾਂ ਕਰਕੇ। ਆਹ ਦੇਖੋ ਜੀ, ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਮੈਂ ਇਹ ਸਲਵਾਰ ਜਿਹੜੀ ਬਣਾ ਕੇ ਤਿਆਰ ਕੀਤੀ ਹੋਈ ਹੈ। 10-15 ਮਿੰਟਾਂ ਦੇ ਵਿੱਚ ਆਪਣੀ ਸਲਵਾਰ ਜਿਹੜੀ ਇਹ ਬਣ ਕੇ ਤਿਆਰ ਹੋ ਚੁੱਕੀ ਸੀ। ਅਤੇ ਹੁਣ ਆਪਾਂ ਪੌਂਚੇ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਾਂਗੇ, ਜਿਹੜਾ ਕਿ ਆਪਣੀ ਕੁੰਦੇ ਵਾਲੀ ਸੀਨ ਹੈ, ਉਹਨਾਂ ਦੋਨਾਂ ਨੂੰ ਮਿਲਾ ਕੇ ਆਪਾਂ ਅਤੇ ਜਿੰਨਾ ਵੀ ਪੌਂਚਾ ਤੁਸੀਂ ਰੱਖਣਾ ਚਾਹੋ ਓਨਾ ਕੱਪੜਾ ਰੱਖ ਕੇ ਸੀਨ ਲਾ ਲਓ। ਆਹ ਦੇਖੋ ਜੀ, ਇਹ ਦੋਹਰੀ ਸੀਨ ਲਾਈ ਹੋਈ ਹੈ ਪੌਂਚਿਆਂ ਤੋਂ, ਤਾਂ ਉਸ ਤੋਂ ਬਾਅਦ ਆਪਾਂ ਅੱਗੇ ਸੀਨ ਲਾਵਾਂਗੇ। ਆ ਦੇਖੋ ਜੀ, ਇਹ ਬਿਲਕੁਲ ਸਹੀ ਆ ਰਹੀ ਆਪਣੀ ਸੀਨ। ਆਸਣ ਦੀ ਸੀਨ ਤੋਂ ਅੱਗੇ ਵੀ ਆਪਾਂ ਸੀਨ ਲਾ ਚੁੱਕੇ ਹਾਂ ਅਤੇ ਥੋੜ੍ਹਾ ਜਿਹਾ ਜਦੋਂ ਆਪਣਾ ਅਗਲਾ ਪੌਂਚਾ ਆ ਜਾਂਦਾ ਉੱਥੋਂ ਤੱਕ ਆਪਾਂ ਸੀਨ ਲਾਉਣ ਤੋਂ ਬਾਅਦ ਫਿਰ ਦੂਜੇ ਪੌਂਚੇ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਡਬਲ ਸੀਨ ਲਾਵਾਂਗੇ। ਇੱਥੇ 2-3 ਸੀਣਾਂ ਲਾ ਕੇ ਫਿਰ ਆਪਾਂ ਅੱਗੇ ਸੀਨ ਲਾਵਾਂਗੇ, ਤਾਂ ਜੋ ਆਪਣਾ ਪੌਂਚਾ ਜਿਹੜਾ ਉਹ ਦਿੜੇ ਨਾ। ਆਹ ਦੇਖੋ ਜੀ, ਇਸ ਤੋਂ ਅੱਗੇ ਆਪਾਂ ਹੁਣ ਸਿੰਪਲ ਸੀਨ ਲਾਵਾਂਗੇ। ਆਹ ਦੇਖੋ ਜੀ, ਇਹ ਉਹ ਕੱਪੜਾ ਜਿੱਥੇ ਤੱਕ ਆਪਾਂ ਪਹਿਲਾਂ ਸੀਨ ਲਾਈ ਹੋਈ ਸੀ, ਅਤੇ ਹੁਣ ਆਪਾਂ ਇਸ ਸਾਰੇ ਕੱਪੜੇ 'ਤੇ ਡਬਲ ਸੀਨ ਲਾਵਾਂਗੇ। ਆਹ ਦੇਖੋ ਜੀ, ਡਬਲ ਸੀਨ ਲਾਉਣ ਤੋਂ ਬਾਅਦ ਹੁਣ ਆਪਣੀ ਜਿਹੜੀ ਸਲਵਾਰ ਹੈ ਉਹ ਬਣ ਕੇ ਤਿਆਰ ਹੋ ਚੁੱਕੀ ਹੈ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਜਿਹੜੀ ਸਲਵਾਰ ਹੈ ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਚੁੱਕੇ ਹਾਂ। ਪੌਂਚਿਆਂ ਤੋਂ ਫਾਲਤੂ ਕੱਪੜਾ ਜਿਹੜਾ ਵਾਧੂ ਕੱਪੜਾ ਕੱਟ ਕੇ, ਆ ਦੇਖੋ ਜੀ, ਇਸ ਦੀ ਸੇਧ ਤੇ ਹੀ ਕੱਪੜਾ ਕੱਟ ਕੇ ਬਾਅਦ ਵਿੱਚ ਪੌਂਚਿਆਂ ਵਾਲੇ ਕੱਪੜੇ ਤੇ ਕੱਟ ਲਾਵਾਂਗੇ ਛੋਟੇ ਛੋਟੇ। ਤੇ ਇਸ ਤਰ੍ਹਾਂ ਆਪਣੀ ਜਿਹੜੀ ਸਲਵਾਰ ਬਣ ਕੇ ਤਿਆਰ ਹੋ ਚੁੱਕੀ ਹੈ। ਦੇਖੋ ਜੀ, ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਆਪਾਂ ਸਲਵਾਰ ਜਿਹੜੀ ਬਣਾ ਕੇ ਤਿਆਰ ਕਰ ਲਈ 10-15 ਮਿੰਟਾਂ ਦੇ ਵਿੱਚ ਹੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।